ਪਹਿਲਾਂ ਹਰਿੰਦਰ ਜੀ ਤੇ ਚੌਹਾਨ ਜੀ ਨੇ ਦੱਸਿਆ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਡੀਆਂ ਦੇ ਵਿੱਚ ਝੋਨਾ ਬੁਰੀ ਤਰ੍ਹਾਂ ਰੁਲ ਰਿਹਾ ਹੈ। ਇਹਦੇ ਨਾਲ ਹੀ ਬਹੁਤ ਸਾਰੀਆਂ ਹੋਰ ਸਮੱਸਿਆ ਵੀ ਨੇ ਕਿਸਾਨਾਂ ਦੀਆਂ, ਜਿਨ੍ਹਾਂ ਤੇ ਅੱਜ ਵਿਚਾਰ ਚਰਚਾ ਕੀਤੀ ਗਈ ਹੈ। ਜਿਵੇਂ ਕਿ ਬਾਸਮਤੀ ਹੈ ਜਿਹੜੀ, ਉਹਦੇ ਜਿਹੜੇ ਕੀਮਤ ਹੈ ਬਹੁਤ ਡਾਊਨ ਜਾ ਰਹੀਆਂ ਨੇ ਔਰ ਕਿਸਾਨਾਂ ਨੂੰ ਉਹਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ। ਕਾਰਨ ਉਹਦਾ ਇਹੀ ਹੈ ਕਿ ਜਿਹੜਾ ਮੰਡੀਆਂ ਦੇ ਵਿੱਚ ਝੋਨੇ ਦੀ ਆਮ ਖਰੀਦ ਨਹੀਂ ਹੋ ਰਹੀ, ਸ਼ੈਲਰਾਂ ਦੇ ਜਿਹੜਾ ਮੰਗਾਂ ਨੇ ਉਹ ਹੱਲ ਨਹੀਂ ਹੋ ਰਹੀਆਂ, ਆੜ੍ਹਤੀਆਂ ਦੀਆਂ ਜਿਹੜੀਆਂ ਮੰਗਾਂ ਉਹ ਹੱਲ ਨਹੀਂ ਹੋ ਰਹੀਆਂ ਔਰ ਨਾਲ ਹੀ ਲੇਬਰ ਵਾਲਿਆਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਹੱਲ ਨਹੀਂ ਹੋ ਰਹੀਆਂ, ਜਿਸ ਕਰਕੇ ਮੰਡੀਆਂ ਦੇ ਵਿੱਚ ਹੜਤਾਲ ਚੱਲਦੀ ਹੈ। ਉਸ ਹੜਤਾਲ ਦਾ ਵੱਡਾ ਅਸਰ ਕਿਸਾਨਾਂ ਦੇ ਉੱਤੇ ਪੈ ਰਿਹਾ ਹੈ, ਕਿਉਂਕਿ ਕਿਸਾਨਾਂ ਦਾ ਜਿਹੜਾ ਝੋਨਾ ਕਟਾਈ ਜ਼ੋਰਾਂ 'ਤੇ ਚੱਲ ਰਹੀ ਹੈ, ਉਹਨਾਂ ਨੂੰ ਝੋਨਾ ਲਾਹੁਣ ਵਾਸਤੇ, ਝੋਨਾ ਸਾਂਭਣ ਵਾਸਤੇ ਜਗ੍ਹਾ ਦੀ ਬਹੁਤ ਪ੍ਰੋਬਲਮ ਆਈ ਹੈ। ਬਹੁਤ ਸਾਰੇ ਕਿਸਾਨਾਂ ਨੇ ਤਾਂ ਝੋਨਾ ਜਿਹੜਾ ਅਗੇਤਾ ਵੱਢਿਆ, ਉਹ ਆਪਣੇ ਘਰਾਂ ਦੇ ਵਿੱਚ ਰੱਖਿਆ ਹੋਇਆ, ਪਰ ਉਹਨੂੰ ਮੰਡੀਆਂ 'ਚ ਲਿਆਉਣ ਲਈ ਹੜਤਾਲ ਦੀ ਵੇਟ ਕਰ ਰਹੇ ਨੇ ਅਤੇ ਪੰਜਾਬ ਦੀ ਸਰਕਾਰ ਉਸ ਦੇ ਸੰਬੰਧ ਵਿੱਚ ਉਹ ਕੋਈ ਪ੍ਰਬੰਧ ਨਹੀਂ ਕਰ ਰਹੀ ਅਤੇ ਝੋਨਾ ਖਰੀਦਣ ਦੀ ਕੋਈ ਉਹਨਾਂ ਦੀ ਤਿਆਰੀ ਨਹੀਂ ਹੈ। ਕਾਰਨ ਕੀ ਹੈ ਕਿ ਮੇਰਾ ਝੋਨਾ ਜਿਹੜਾ ਨਾ ਖਰੀਦਿਆ ਜਾਣਾ, ਉਹ ਸਰਕਾਰ ਦੀ ਅਣਗਹਿਲੀ ਹੈ, ਕੇਂਦਰ ਸਰਕਾਰ ਦੀ ਅਣਗਹਿਲੀ ਹੈ ਕਿ ਸੈਲਰਾਂ ਦੇ ਵਿੱਚ ਮਿਲਿੰਗ ਕੀਤਾ ਹੋਇਆ ਜਿਹੜਾ ਚੌਲ ਪਿਆ ਉਹ ਚੁੱਕਿਆ ਨਹੀਂ ਗਿਆ, ਜਿਸ ਕਰਕੇ ਜਿਹੜਾ ਮਿਲਿੰਗ ਵਾਲੇ ਨੇ, ਮਿੱਲਾਂ ਵਾਲੇ ਨੇ, ਸੈਲਰ ਨੇ, ਉਹ ਝੋਨਾ ਖਰੀਦਣ ਦੇ ਲਈ, ਝੋਨਾ ਰਖਾਉਣ ਦੇ ਲਈ ਤਿਆਰ ਨਹੀਂ ਹਨ ਅਤੇ ਉਹਨਾਂ ਦੀ ਹੜਤਾਲ ਚੱਲ ਰਹੀ ਹੈ। ਇਸੇ ਤਰ੍ਹਾਂ ਆੜ੍ਹਤੀਆਂ ਦਾ ਕਮਿਸ਼ਨ ਘਟਾ ਕੇ ਉਹਨਾਂ ਨੂੰ ਜਿਹੜਾ ਨੁਕਸਾਨ ਪਹੁੰਚਾਇਆ ਗਿਆ, ਉਹ ਵੀ ਇਸ ਕਰ ਆਪਣਾ ਕਮਿਸ਼ਨ ਵਧਾਉਣ ਦੇ ਲਈ ਹੜਤਾਲ 'ਤੇ ਬੈਠੇ ਨੇ। ਔਰ ਨਾਲ ਹੀ ਜਿਹੜੀ ਸਰਕਾਰ ਹੈ, ਉਹਨੇ ਹਜੇ ਤੱਕ ਡੀ ਏ ਪੀ ਦਾ ਪ੍ਰਬੰਧ ਨਹੀਂ ਕੀਤਾ, ਜਿਹੜਾ ਕਿ ਸਾਡਾ ਇਹ ਮਾਝਾ ਦੁਆਬਾ ਬੈਲਟ ਹੈਗੀ ਹੈ, ਇਹਦੇ ਵਿੱਚ ਝੋਨਾ ਤੋਂ ਬਾਅਦ ਮਟਰ ਅਤੇ ਆਲੂਆਂ ਦੀ ਫਸਲ ਵੱਡੀ ਪੱਧਰ 'ਤੇ ਹੁੰਦੀ ਹੈ। ਉਸ ਫਸਲ ਦੇ ਲਈ ਡੀ ਏ ਪੀ ਦੀ ਬਹੁਤ ਸਖਤ ਲੋੜ ਪੈਂਦੀ ਹੈ, ਪਰ ਅੱਜ ਮੰਡੀ ਦੇ ਵਿੱਚ ਡੀ ਏ ਪੀ ਨਹੀਂ ਮਿਲ ਰਹੀ। ਜੇ ਕੋਈ ਡੀ ਏ ਪੀ ਮਿਲੀ ਤਾਂ ਉਹ ਨਕਲੀ ਮਿਲੀ ਹੈ, ਉਹਦੇ ਸੈਂਪਲ ਫੇਲ ਹੋ ਚੁੱਕੇ ਨੇ। ਉਹਨਾਂ 'ਤੇ ਸਰਕਾਰ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਡੀ ਏ ਪੀ ਮੰਡੀਆਂ ਦੇ ਵਿੱਚ ਨਾ ਆਉਣ ਦਾ ਵੱਡਾ ਕਾਰਨ ਇਹ ਹੈ ਕਿ ਜਿਹੜਾ ਸਰਕਾਰ ਨੇ, ਪੰਜਾਬ ਦੀ ਜਿਹੜੀ ਸਰਕਾਰ ਹੈ, ਉਹਨੇ ਡੀ ਏ ਪੀ ਦੇ ਆਇਡੈਂਟੀ ਨਹੀਂ ਹਜੇ ਤੱਕ ਭਰੇ। ਜਦੋਂ ਆਇਡੈਂਟੀ ਨਹੀਂ ਭਰੇ ਤਾਂ ਕਿੱਥੋਂ ਉਹਨਾਂ ਨੂੰ ਖਾਦ ਆਊਗੀ? ਇਸ ਕਰਕੇ ਅਸੀਂ ਇਹਨਾਂ ਮੰਗਾਂ ਨੂੰ ਲੈ ਕੇ ਸੱਤ ਤਰੀਕ ਨੂੰ ਸੀ ਐਮ ਪੰਜਾਬ ਦੇ ਬਾਰ ਕੇ ਜਾ ਰਹੇ ਹਾਂ, ਡੈਪੂਟੇਸ਼ਨ ਦੇ ਤੌਰ 'ਤੇ ਉੱਥੇ ਬੈਠਾਂਗੇ ਔਰ ਮੰਗ ਕਰਾਂਗੇ ਕਿ ਮੀਟਿੰਗ ਕੀਤੀ ਜਾਵੇ ਔਰ ਸਾਡੀਆਂ ਜਿਹੜੀਆਂ ਮੰਗਾਂ ਦੇ ਉੱਤੇ ਕੀ ਬੋਲਦੇ ਨੇ ਭਗਵੰਤ ਮਾਨ ਜੀ, ਉਹ ਦੱਸਿਆ ਜਾਵੇ। ਅਸੀਂ ਕਿਉਂ ਜਾ ਰਹੇ ਹਾਂ? ਕਿਉਂਕਿ ਸਰਕਾਰ ਨੇ ਕਈ ਵਾਰ ਬਿਆਨ ਦਿੱਤੇ ਨੇ, ਐਲਾਨ ਕੀਤਾ ਕਿ ਸੜਕਾਂ ਰੋਕਣ ਦੀ ਬਜਾਏ, ਰੇਲਾਂ ਰੋਕਣ ਦੀ ਬਜਾਏ ਸਾਡੇ ਦਰਾਂ ਦੇ ਉੱਤੇ ਆਇਆ ਜਾਵੇ, ਸਾਨੂੰ ਆ ਕੇ ਆਪਣੀਆਂ ਸਮੱਸਿਆਵਾਂ ਦਿੱਤੀਆਂ ਜਾਣ। ਅਸੀਂ ਉਸ ਸੰਦਰਭ ਦੇ ਵਿੱਚ ਸੱਤ ਤਰੀਕ ਨੂੰ ਉਹਨਾਂ ਦੇ ਦਰਾਂ ਦੇ ਅੱਗੇ ਜਾਵਾਂਗੇ। ਅੱਗੇ ਉਹ ਕੀ ਰਿਸਪੌਂਸ ਦਿੰਦੇ ਨੇ, ਕੀ ਜ਼ਿੰਮੇਵਾਰੀ ਲੈਂਦੇ ਨੇ, ਉਹ ਉਹਨਾਂ ਦੀ ਜ਼ਿੰਮੇਵਾਰੀ ਹੈ। ਔਰ ਬਾਰਾਂ ਤਾਰੀਖ ਨੂੰ ਅਸੀਂ ਮੰਡੀਆਂ ਦੇ ਵਿੱਚ ਪੰਜਾਬ ਸਰਕਾਰ, ਕੇਂਦਰ ਸਰਕਾਰ ਦੇ ਪੁਤਲੇ ਫੂਕਾਂਗੇ ਔਰ ਉਸ ਤੋਂ ਬਾਅਦ ਹੋਰ ਜੇ ਨਾ ਸਾਡੀਆਂ ਮੰਗਾਂ ਵੱਲ ਧਿਆਨ ਦਿੱਤਾ, ਸਾਡਾ ਝੋਨੇ ਦੀ ਖਰੀਦ ਸ਼ੁਰੂ ਨਾ ਕੀਤੀ, ਡੀ ਏ ਪੀ ਦਾ ਪ੍ਰਬੰਧ ਨਾ ਕੀਤਾ, ਤਾਂ ਐਕਸ਼ਨ ਹੋਰ ਤੇਜ਼ ਕੀਤਾ ਜਾਵੇਗਾ, ਜਿਨ੍ਹਾਂ 'ਤੇ ਅੱਜ ਅਸੀਂ ਥੋੜ੍ਹੀ ਰੂਪਰੇਖਾ ਪ੍ਰਪੋਜ਼ਲ ਤਿਆਰ ਕੀਤੀ ਹੈ ਅਤੇ ਡੇਟ ਦਾ ਐਲਾਨ ਅੱਗੇ ਕੀਤਾ ਜਾਵੇ।
ਅੱਜ ਐਸਕੇਐਮ ਜਿਹੜੀ ਪੰਜਾਬ ਚੈਪਟਰ ਦੀ ਮੀਟਿੰਗ ਹੋਈ ਆ, ਜਿਸ ਦੀ ਪ੍ਰਧਾਨਗੀ ਸਰਦਾਰ ਬੋਗ ਸਿੰਘ ਮਾਨਸਾ, ਹਰਿੰਦਰ ਸਿੰਘ ਲੱਖੋਵਾਲ ਤੇ ਜੰਗਵੀਰ ਸਿੰਘ ਚੌਹਾਨ ਤਿੰਨਾਂ ਨੇ ਕੀਤੀ ਆ।
ਉਹਦੇ 'ਚ ਜਿਹੜੇ ਮਸਲੇ ਕਿਸਾਨਾਂ ਦੇ ਆਉਣ ਵਾਲੇ ਦਰਪੇਸ਼ ਮਸਲੇ ਵਿਚਾਰੇ ਗਏ ਆ। ਇੱਕ ਵੱਡਾ ਮਸਲਾ ਜਿਹੜਾ ਝੋਨੇ ਦਾ, ਜਿਹੜਾ ਅੱਜ ਤੱਕ ਕਦੇ ਐਡਾ ਵੱਡਾ ਮਸਲਾ ਨਹੀਂ ਬਣਿਆ, ਇਹ ਸਰਕਾਰ ਤੋਂ ਹੱਲ ਨਹੀਂ ਹੋਇਆ। ਇਹ ਸਰਕਾਰ ਦੀ ਅਣਗਹਿਲੀ ਕਰਕੇ, ਪੰਜਾਬ ਸਰਕਾਰ ਦੀ ਅਣਗਹਿਲੀ ਕਰਕੇ ਹੱਲ ਨਹੀਂ ਹੋਇਆ। ਅੱਜ ਜਿਹੜੀਆਂ ਲੇਬਰਾਂ ਨੇ ਮੰਡੀਆਂ ਦੀਆਂ, ਉਹ ਵੀ ਸਾਰੀਆਂ ਹੜਤਾਲ ਤੇ ਨੇ। ਅੱਜ ਸ਼ੈਲਰ ਮਾਲਕ ਹੜਤਾਲ ਤੇ ਆ, ਅੱਜ ਆੜ੍ਹਤੀਆ ਹੜਤਾਲ ਤੇ ਆ। ਇਹ ਹਰੇਕ ਸਾਲ ਹੜਤਾਲ ਕਰਦੇ ਆ, ਪਰ ਇਹਨਾਂ ਨਾਲ ਸਰਕਾਰਾਂ ਨੇ ਨਜਿੱਠਣਾ ਹੁੰਦਾ, ਸਰਕਾਰਾਂ ਨੇ ਇਹਨਾਂ ਦੇ ਮਸਲੇ ਹੱਲ ਕਰਨੇ ਹੁੰਦੇ ਆ, ਪਰ ਉਹ ਸਰਕਾਰ ਨੇ ਇਹ ਤਿਆਰੀ ਨਹੀਂ ਕੀਤੀ। ਉਹਦੇ ਕਰਕੇ ਸਾਡਾ ਝੋਨਾ ਮੰਡੀਆਂ 'ਚ ਰੁਲ ਰਿਹਾ, ਝੋਨਾ ਮੰਡੀਆਂ ਦੇ ਵਿੱਚ ਪਿਆ। ਕਿਸਾਨ ਕਿਤੇ ਹਰਿਆਣੇ 'ਚ ਜਾ ਕੇ ਵੇਚਦਾ, ਉਹ ਘੱਟ ਰੇਟ 'ਤੇ ਵਿਕ ਰਿਹਾ ਝੋਨਾ। ਲੋਕਾਂ ਨੇ ਵੱਢ ਕੇ, ਕਿਸਾਨਾਂ ਨੇ ਜਿੱਥੇ ਆਲੂ ਬੀਜਣੇ ਸੀ, ਉਹ ਅੰਦਰਾਂ ਦੇ ਵਿੱਚ ਲਾਇਆ ਹੋਇਆ। ਉਹਦੇ ਨਾਲ ਝੋਨਾ ਸਾਡਾ ਜਿਹੜਾ ਫਸਲ ਹੈ, ਇਹ ਖਰਾਬ ਹੋ ਰਹੀ ਆ। ਪਰ ਇੱਕ ਤਰੀਕ ਤੋਂ ਜਿਹੜੀ ਆ ਸਰਕਾਰੀ ਖਰੀਦ ਐਲਾਨੀ ਗਈ ਆ, ਅੱਜ ਪੰਜ ਤਰੀਕ ਹੋਈ ਆ ਵੀ ਇੱਕ ਵੀ ਦਾਣਾ ਸਾਡਾ ਮੰਡੀ ਦੇ ਵਿੱਚ ਸਰਕਾਰੀ ਰੇਟ 'ਤੇ ਨਹੀਂ ਵਿਕਿਆ। ਉਹਦੇ ਲਈ ਅਸੀਂ ਪੰਜਾਬ ਸਰਕਾਰ ਨੂੰ ਜਗਾਉਣ ਲਈ ਸੱਤ ਤਰੀਕ ਨੂੰ ਪੰਜਾਬ ਦੇ ਮੁੱਖ ਮੰਤਰੀ ਦੇ ਨਿਵਾਸ ਚੰਡੀਗੜ੍ਹ ਮੂਹਰੇ ਗਿਆਰਾਂ ਵਜੇ ਸੂਚੀਆਂ ਜਿਹੜੀਆਂ ਅੱਜ ਤੀਹ ਇਕੱਤੀ ਜਥੇਬੰਦੀਆਂ, ਉਹਨਾਂ ਦਾ ਇੱਕ ਇੱਕ ਨੁਮਾਇੰਦਾ ਉਹਨਾਂ ਦੇ ਦਰਾਂ ਮੂਹਰੇ ਜਾਊਗਾ, ਕਿਉਂਕਿ ਮਾਨ ਸਾਹਿਬ ਇਹ ਕਹਿੰਦੇ ਰਹਿੰਦੇ ਆ ਵੀ ਮੈਨੂੰ ਆ ਕੇ ਪਹਿਲਾਂ ਗੱਲ ਦੱਸੋ, ਇਹ ਧਰਨੇ ਮਾਰ ਦਿੰਦੇ ਆ। ਅਸੀਂ ਉਹਨਾਂ ਨਾਲ ਜਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਆ ਸਾਡੇ ਫੈਸਲੇ, ਸਾਡੇ ਮਸਲੇ ਹੱਲ ਕਰੋ, ਨਹੀਂ ਤਾਂ ਫਿਰ ਬਾਰਾਂ ਤਰੀਕ ਨੂੰ ਅਸੀਂ ਦੂਜਾ ਕਰਤਾ ਦੁਸਹਿਰੇ ਵਾਲੇ ਦਿਨ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਸਾਰੀਆਂ ਮੰਡੀਆਂ 'ਚ ਪੁਤਲੇ ਫੂਕਾਂਗੇ। ਜੇ ਫਿਰ ਵੀ ਹੱਲ ਨਾ ਹੋਇਆ, ਫਿਰ ਸਰਕਾਰ ਦੀ ਜ਼ਿੰਮੇਵਾਰੀ ਹੋਊ। ਤੇ ਲੋਕਾਂ ਨੂੰ ਵੀ ਦੱਸਣਾ ਚਾਹੁੰਦੇ ਹਾਂ ਵੀ ਸਰਕਾਰ ਦੀ ਨਲਾਇਕੀ ਕਰਕੇ ਫਿਰ ਸਾਨੂੰ ਸੜਕਾਂ 'ਤੇ ਨਾ ਆਉਣਾ ਪਵੇ, ਕੋਈ ਹੋਰ ਮਸਲੇ ਵੱਡੇ ਪ੍ਰੋਗਰਾਮ ਨਾ ਦੇਣੇ ਪਏ, ਇਹ ਸਰਕਾਰ ਦੀ ਜ਼ਿੰਮੇਵਾਰੀ ਹੋਊਗੀ।
ਅੱਜ ਪੰਜਾਬ ਦੀਆਂ ਐਸਕੇਐਮ ਦੀਆਂ ਤੀਹ ਜਥੇਬੰਦੀਆਂ ਦੀ ਮੀਟਿੰਗ ਹੋਈ ਹੈ ਲੁਧਿਆਣਾ ਦੇ ਵਿੱਚ। ਜਿਸ ਤਰ੍ਹਾਂ ਲੱਖੋ ਸਾਹਿਬ ਨੇ ਪਹਿਲਾਂ ਦੱਸਿਆ ਪ੍ਰੋਗਰਾਮਾਂ ਬਾਰੇ, ਪਰ ਬੜੀ ਤਰਾਸਦੀ ਦੀ ਗੱਲ ਹੈ ਕਿ ਪਹਿਲੀ ਵਾਰੀ ਹੋਇਆ ਪੰਜਾਬ ਦੇ ਵਿੱਚ ਵੀ ਸਰਕਾਰ ਵੱਲੋਂ ਦਿੱਤੀ ਗਈ ਡੇਟ ਤੇ ਝੋਨਾ ਨਾ ਖਰੀਦਿਆ ਗਿਆ ਹੋਵੇ। ਪਰ ਉਹਦੇ ਪਿੱਛੇ ਵੀ ਵੱਡੇ ਕਾਰਨ ਹਨ, ਕਿਉਂਕਿ ਅੱਜ ਜਿਹੜਾ ਸ਼ੈਲਰ ਮਾਲਕ ਆ ਉਹ ਮੰਦੀ ਦੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਆ, ਔਰ ਜਿਹੜੇ ਆੜ੍ਹਤੀਏ ਵੀਰ ਆ ਉਹ ਵੀ ਮੰਦੀ ਦੇ ਦੌਰ ਦੇ ਵਿੱਚੋਂ ਗੁਜ਼ਰ ਰਹੇ ਆ। ਕਿਤੇ ਨਾ ਕਿਤੇ ਲੇਬਰ ਵਾਲੇ ਵੀਰ ਵੀ ਆ, ਉਹ ਵੀ ਪੱਚੀ ਪਰਸੈਂਟ ਵਾਧੇ ਦੀ ਮੰਗ ਕਰਦੇ ਆ। ਪਰ ਜੇਕਰ ਇਹ ਸਾਰੀਆਂ ਸਮੱਸਿਆਵਾਂ ਸਨ ਤੇ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਪਹਿਲਾਂ ਇਹਨਾਂ ਦੇ ਨਾਲ ਮੀਟਿੰਗਾਂ ਕਰਕੇ, ਕੇਂਦਰ ਸਰਕਾਰ ਦੇ ਨਾਲ ਮੀਟਿੰਗ ਕਰਕੇ, ਕਿਉਂਕਿ ਇੱਕ ਵੱਡੀ ਸਮੱਸਿਆ ਜਿਹੜੀ ਆਉਂਦੀ ਆ ਉਹ ਸਪੇਸ ਦੀ ਆਉਂਦੀ ਆ ਕਿ ਕੇਂਦਰ ਸਰਕਾਰ ਸਪੇਸ ਨਹੀਂ ਦੇ ਰਹੀ। ਹਾਲੇ ਤੱਕ ਪੰਜਾਬ ਦੇ ਸ਼ੈਲਰਾਂ ਦੇ ਵਿੱਚ ਤਕਰੀਬਨ ਚਾਰ ਤੋਂ ਪੰਜ ਹਜ਼ਾਰ ਗੱਡੀ ਜਿਹੜੀ ਹੈ ਚੌਲਾਂ ਦੀ ਪਈ ਹੋਈ ਹੈ, ਤੇ ਜਦੋਂ ਉਹਨਾਂ ਸ਼ੈਲਰ ਮਾਲਕਾਂ ਦੇ ਕੋਲ ਚੌਲ ਪਏ ਆ, ਉਹਨਾਂ ਨੇ ਨਵਾਂ ਜਿਹੜਾ ਮਾਲ ਕਿੱਥੋਂ ਲਹਾ ਕੇ ਕਿੱਥੇ ਸਟੋਰ ਕਰਨਾ, ਇੱਕ ਵੱਡੀ ਗੱਲ ਇਹ ਹੈ। ਤੇ ਨਾਲ ਦੀ ਨਾਲ ਇੱਕ ਪਰਸੈਂਟ ਜਿਹੜੀ ਸੋਕ ਸਰਕਾਰ ਦਿੰਦੀ ਸੀ ਵੀ ਜੇਕਰ ਝੋਨਾ ਕਿਸੇ ਆੜ੍ਹਤੀਏ ਦੇ ਕੋਲ ਜਾਂ ਪਿਆ ਰਵੇ ਤਾਂ ਉਹਦੀ ਸੋਕ, ਉਹ ਵੀ ਖਤਮ ਕਰ ਦਿੱਤੀ ਗਈ ਹੈ। ਇਹ ਬੜੇ ਦੁੱਖ ਦੀ ਗੱਲ ਹੈ ਕਿ ਜਦੋਂ ਕਰੋਨਾ ਕਾਲ ਆਇਆ ਉਹਦੇ ਵਿੱਚ ਉਸ ਤੋਂ ਪਹਿਲਾਂ ਢਾਈ ਪਰਸੈਂਟ ਆੜ੍ਹਤੀਏ ਵੀਰਾਂ ਨੂੰ ਆੜ੍ਹਤ ਦਿੱਤੀ ਜਾਂਦੀ ਸੀ ਔਰ ਕਰੋਨਾ ਕਾਲ ਦੇ ਦੌਰਾਨ ਇੱਕ ਚਿੱਠੀ ਕੱਢ ਕੇ ਉਹਨਾਂ ਦੀ ਆੜ੍ਹਤ ਪੰਤਾਲੀ ਰੁਪਏ ਪ੍ਰਤੀ ਕੁਇੰਟਲ ਕਰ ਦਿੱਤੀ ਗਈ। ਹਰਿਆਣੇ 'ਚ ਆੜ੍ਹਤ ਪੂਰੀ ਆ, ਬਾਕੀਆਂ ਸਟੇਟਾਂ 'ਚ ਆੜ੍ਹਤ ਪੂਰੀ ਆ, ਪੰਜਾਬ ਦੇ ਵਿੱਚ ਆੜ੍ਹਤ ਘੱਟ ਆ। ਸੋ ਕਹਿਣ ਤੋਂ ਭਾਵ ਇਹ ਹੈ ਕਿ ਕੇਂਦਰ ਤੇ ਪੰਜਾਬ ਸਰਕਾਰ ਰਲ ਕੇ ਆ ਜਿਹੜਾ ਅਸੀਂ ਤਿੰਨ ਕਾਨੂੰਨ ਵਾਪਸ ਕਰਾ ਕੇ ਆਏ ਆ, ਮੈਨੂੰ ਲੱਗਦਾ ਕਿਤੇ ਨਾ ਕਿਤੇ ਪੰਜਾਬ ਦੀਆਂ ਮੰਡੀਆਂ ਖਤਮ ਕਰਨ ਤੇ ਤੁਲੀ ਹੋਈ ਹੈ। ਪੰਜਾਬ ਦਾ ਝੋਨਾ ਅੱਜ ਰੁਲ ਰਿਹਾ। ਜੇ ਆਪਾਂ ਸ਼ੈਲਰ ਮਾਲਕਾਂ ਦੀ ਮਿਲਿੰਗ ਦੀ ਗੱਲ ਕਰੀਏ, ਇਹ ਮੱਧ ਪ੍ਰਦੇਸ਼ ਦੇ ਵਿੱਚ ਜਿਹੜਾ ਮਿਲਿੰਗ ਦਾ ਰੇਟ ਆ ਉਹ ਦੋ ਸੌ ਰੁਪਏ ਪ੍ਰਤੀ ਕੁਇੰਟਲ ਸਰਕਾਰ ਦਿੰਦੀ ਆ ਮਿਲਿੰਗ ਵਾਸਤੇ, ਚੌਲਾਂ ਵਾਸਤੇ, ਤੇ ਪੰਜਾਬ ਦੇ ਵਿੱਚ ਦਸ ਪਰਸੈਂਟ ਆ। ਸੋ ਕਿਤੇ ਨਾ ਕਿਤੇ ਜ਼ਮੀਨ ਅਸਮਾਨ ਦੇ ਤੇ ਫਰਕ ਹੈਗਾ। ਅਸੀਂ ਕਹਿੰਦੇ ਕਿ ਐਗਰੋ ਬੇਸਡ ਇੰਡਸਟਰੀ ਪੰਜਾਬ ਦੇ ਵਿੱਚ ਲਾਈ ਜਾਵੇ, ਇਹਨਾਂ ਨੂੰ ਉਤਸ਼ਾਹਿਤ ਕੀਤਾ ਜਾਵੇ। ਅੱਜ ਜਿਹੜੀ ਕੇਂਦਰ ਤੇ ਪੰਜਾਬ ਸਰਕਾਰ ਸਾਡੇ ਸ਼ੈਲਰ ਖਤਮ ਕਰਨ ਤੇ ਤੁਲੀ ਹੋਈ ਹੈ, ਬਾਇਓ ਜੀ ਸੀਐਨਜੀ ਪਲਾਂਟ ਉਹ ਲਾ ਕੇ ਸਾਡਾ ਪਾਣੀ, ਸਾਡੀ ਹਵਾ, ਸਾਡਾ ਸਾਰਾ ਕੁਝ ਖਰਾਬ ਕਰਨ ਤੇ ਤੁਲੀ ਹੋਈ ਹੈ। ਅਸੀਂ ਤੇ ਕਹਿੰਦੇ ਕੁਰਕੁਰੇ ਦੀਆਂ ਫੈਕਟਰੀਆਂ ਲਾਵੋ, ਐਗਰੋ ਬੇਸਡ ਇੰਡਸਟਰੀ ਹੋਰ ਲਾਵੋ, ਉਹਨਾਂ ਨੂੰ ਪ੍ਰਮੋਟ ਕਰੋ, ਉਹਨਾਂ ਨੂੰ ਸਹਾਇਤਾ ਕਰੋ। ਇਹ ਤੇ ਸਾਡਾ ਤਾਣਾ ਬਾਣਾ ਸਾਰਾ ਉਲਝਾ ਕੇ ਰੱਖਣ ਦੇ ਵਿੱਚ ਤੁਲੇ ਹੋਏ ਆ। ਸੋ ਅਸੀਂ ਸਮੂਹ ਐਸਕੇਐਮ ਪੰਜਾਬ, ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਭਾਈ ਸਬਰ ਦਾ ਬੰਨ੍ਹ ਟੁੱਟ ਗਿਆ। ਅੱਜ ਪੰਜ ਤਰੀਕ ਹੋ ਗਈ, ਮਤਲਬ ਪੰਜ ਦਿਨ ਖਰੀਦ ਬਿਲਕੁਲ ਨਹੀਂ ਹੋਈ ਪੰਜਾਬ ਦੀਆਂ ਮੰਡੀਆਂ ਦੇ ਵਿੱਚ। ਬੇਸ਼ੱਕ ਤੁਸੀਂ ਵਾਅਦੇ ਕੀਤੇ, ਦਾਅਵੇ ਕੀਤੇ ਆ, ਸਾਨੂੰ ਨਹੀਂ ਪਤਾ ਤੁਸੀਂ ਕਿਸ ਤਰ੍ਹਾਂ ਆੜ੍ਹਤੀਆਂ ਨੂੰ ਜਿਹੜਾ ਸੈਟੀਸਫਾਈ ਕਰਨਾ, ਸ਼ੈਲਰਾਂ ਮਾਲਕਾਂ ਨੂੰ ਸੈਟੀਸਫਾਈ ਕਰਨਾ। ਅਸੀਂ ਜਿਹੜਾ ਝੋਨਾ ਆਪਣਾ ਮੰਡੀਆਂ ਦੇ ਵਿੱਚ ਤੁਲਾਉਣਾ ਆ, ਤੁਸੀਂ ਉਹਨਾਂ ਨਾਲ ਗੱਲਬਾਤ ਕਰੋ। ਤੁਸੀਂ ਕਿਸਾਨ ਲੀਡਰਾਂ ਨਾਲ ਗੱਲਬਾਤ ਕਰਨੀ ਚਾਹੁੰਦੇ, ਉਹਨਾਂ ਨਾਲ ਗੱਲਬਾਤ ਕਰੋ, ਨਹੀਂ ਤਾਂ ਤੁਰੰਤ ਸਾਡੀ ਖਰੀਦ ਕਰਾ ਕੇ, ਸਾਨੂੰ ਨਹੀਂ ਪਤਾ ਕਿਹੜੀਆਂ ਗਰਾਊਂਡਾਂ ਦੇ ਵਿੱਚ ਤੁਸੀਂ ਮਾਲ ਰੱਖਣਾ, ਕਿੱਥੇ ਨਹੀਂ ਰੱਖਣਾ। ਅਸੀਂ ਆਪਣਾ ਮਾਲ ਤੁਹਾਡੇ ਕੋਲ ਤੁਲਾਉਣਾ, ਸਾਡੇ ਮਾਲ ਦੀ ਜ਼ਿੰਮੇਵਾਰੀ ਤੁਹਾਡੀ ਆ। ਤਰਤਾਲੀ ਹਜ਼ਾਰ ਕਰੋੜ ਰੁਪਏ ਦਾ ਝੋਨਾ ਅੱਜ ਖੇਤਾਂ ਦੇ ਵਿੱਚ ਤੇ ਮੰਡੀਆਂ 'ਚ ਪਿਆ ਆ। ਤਾਂ ਜੇ ਕੱਲ੍ਹ ਬਾਰਿਸ਼ ਆ ਗਈ, ਕੋਈ ਐਨ ਗੜੇ ਪੈ ਗਏ, ਕੁਦਰਤੀ ਮਾਰ ਪੈ ਗਈ, ਪਹਿਲਾਂ ਹੀ ਸਾਨੂੰ ਜਿਹੜਾ ਇਹਨਾਂ ਨੇ ਕੋਈ ਮੁਆਵਜ਼ਾ ਨਹੀਂ ਦਿੱਤਾ ਤੇ ਅੱਜ ਸਾਡੀ ਬਾਂਹ ਕੌਣ ਫੜੂਗਾ? ਸੋ ਸਮੇਂ ਨਾਲ ਜਿਹੜਾ ਇਹਦਾ ਪ੍ਰਬੰਧ ਕਰਨ। ਜਿਸ ਤਰ੍ਹਾਂ ਸਾਥੀਆਂ ਨੇ ਪਹਿਲਾਂ ਦੱਸਿਆ ਕਿ ਆਪਾਂ ਸੱਤ ਅਕਤੂਬਰ ਨੂੰ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਤੇ ਦਰਾਂ ਤੇ ਜਾਵਾਂਗੇ ਕਿ ਭਾਈ ਆਹ ਸਾਡੇ ਮਸਲੇ ਆ।
ਚੋਣਵੇਂ ਨੁਮਾਇੰਦੇ।
ਚੁਣਵੇਂ ਨੁਮਾਇੰਦੇ ਐਸਕੇਐਮ ਦੇ ਲੀਡਰ ਜਾਣਗੇ, ਕੋਈ ਫੋਰਸ ਆਪਣੇ ਨਾਲ ਜਥੇਬੰਦੀਆਂ ਨਹੀਂ ਲੈ ਕੇ ਜਾਊਗੇ। ਚੁਣਵੇਂ ਨੁਮਾਇੰਦੇ ਜਾਵਾਂਗੇ, ਉਹਨਾਂ ਨਾਲ ਗੱਲਬਾਤ ਕਰਨ ਦਾ ਜਿਹੜਾ ਕੋਸ਼ਿਸ਼ ਕਰਾਂਗੇ। ਦੇਖਦੇ ਹਾਂ ਕਿ ਕਿਸ ਤਰ੍ਹਾਂ ਉਹ ਕਹਿੰਦੇ ਸੀ ਕਿ ਸਾਡੇ ਦੁਆਰ ਖੁੱਲ੍ਹੇ ਆ, ਤੁਸੀਂ ਆ ਕੇ ਗੱਲਬਾਤ ਕਰ ਲਓ, ਕਿਉਂਕਿ ਉਹਨਾਂ ਨੇ ਤਾਂ ਮੀਟਿੰਗ ਤੇ ਸੱਦਣਾ ਨਹੀਂ, ਉਹਨਾਂ ਨੂੰ ਪਰਵਾਹ ਨਹੀਂ। ਅਸੀਂ ਚਾਹੁੰਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਥੋਂ ਦਿੱਲੀ ਜਾ ਕੇ ਸੈਂਟਰ ਦੇ ਨਾਲ ਆਪ ਗੱਲਬਾਤ ਕਰਨਗੇ, ਤਾਂ ਜਿਹੜੀ ਸਪੇਸ ਦੀ ਗੱਲ ਆ ਉਹਨੂੰ ਕਲੀਅਰ ਕਰਕੇ ਸ਼ੈਲਰ ਮਾਲਕਾਂ ਨਾਲ ਗੱਲਬਾਤ ਕਰਕੇ ਤੇ ਆੜ੍ਹਤੀਆਂ ਨਾਲ ਗੱਲਬਾਤ ਕਰਕੇ ਮੁੱਦੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਨ।